ਦਬੁਰਜੀ ਵਾਲੇ ਦੀਪ ਦੀ 500 ਦੀ ਹੋਵੇਗੀ। ਰਤਨ ਸਿੰਘ ਜੀ ਸਾਡੇ ਸਤਿਕਾਰ ਦੇ ਯੋਗ ਨੇ, ਉਹਨਾਂ ਦੇ ਕੁਲਸ਼ੇਰ ਸਰਪੰਚ ਸਾਹਿਬ ਦਾ।
ਨਾਲ ਹੀ ਇੱਕ ਇੱਕ Kabaddi ਬਾਕੀ ਇਸ ਮੈਚ ਦੀ ਜ਼ਰੂਰ ਦੱਸ ਦਿੱਤਾ ਜਾਵੇ। ਕੁਲਸ਼ੇਰ ਸਿੰਘ ਜੀ ਸਰਪੰਚ ਸਾਹਿਬ ਉਹਨਾਂ ਦਾ ਵੱਡਾ ਧੰਨਵਾਦ। ਰਿੰਕੂ ਵੀਰ ਨੇ ਵੱਡੇ ਮਾਣ ਬਖਸ਼ਿਆ ਕੱਲੇ ਕੱਲੇ ਜੱਫੇ ਤੇ। ਇਹ ਦੀਪ, ਦੀਪ ਤੇ ਚੋਹਲਾ ਸਾਹਿਬ ਦਾ ਜੱਗੂ, ਬੱਲੇ ਬੱਲੇ ਬੱਲੇ, Kabaddi, Kabaddi, Kabaddi.
ਦਬੁਰਜੀ ਵਾਲਾ। ਓਏ ਐਕਸ਼ਨ ਕਿੰਨਾਂ ਦੇ ਲੱਗਦੇ ਮਾਝੇ ਵਾਲਿਓ, ਤਾੜੀਆਂ ਜ਼ੋਰਦਾਰ।
ਬੰਬੇ ਤੱਕ ਹਿਲਾ ਦਾਂਗੇ, ਤੂੰ ਹੱਥ ਤਾਂ ਪੈਣ ਦੇ ਕੇਰਾਂ ਕੁੜੇ, ਤੂੰ ਹੱਥ ਤਾਂ ਪੈਣ ਦੇ ਕੇਰਾਂ ਕੁੜੇ। ਕਿੰਨਾ ਕੁ ਆਨੰਦ ਆਇਆ, ਤਾੜੀਆਂ ਮਾਰ ਦਿਓ ਜ਼ੋਰਦਾਰ।
5000 ਦੀ ਦੂਜੀ ਰੇਡ। ਸਾਡਾ ਲਵ USA, happy USA, Akash USA, Harry USA ਤੇ ਸਾਡਾ ਸੌਰਵ ਵੱਡੇ ਭਰਾ ਦੇ ਵੱਲੋਂ 5000।
ਕਰਦਾ ਦਬੁਰਜੀ ਦਾ ਦੀਪ, ਕਰਦਾ ਦਬੁਰਜੀ ਦਾ ਦੀਪ ਮਿੱਤਰੋ, ਲਾਉਂਦਾ ਵੱਡੇ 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 ਜਾਫੀਆਂ ਦੀ ਸੀਪ ਮਿੱਤਰੋ, ਲਾਉਂਦਾ ਵੱਡੇ ਵੱਡੇ ਜਾਫੀਆਂ ਦੀ ਸੀਪ ਮਿੱਤਰੋ।
5000।
ਇਹ ਤਗੜਾ ਧਾਵੀ ਅੱਜ ਦੀ ਤਰੀਕ ਮਿੱਤਰੋ। ਕਿਆ ਬਾਤ ਹੈ ਵੀ ਨੌਜਵਾਨ।
ਜੱਫਾ ਲੱਗ ਚੁੱਕਿਆ।
ਰਫੀਕ ਦਾ ਜੱਫਾ, ਇਸੇ ਨਾਲ 5000 ਦਾ ਜੇਤੂ ਬਣ ਗਿਆ। ਇੱਕ ਵਾਰ ਤਾੜੀਆਂ ਮਾਰ ਦਿਓ ਰਫੀਕ ਦੇ ਲਈ।
ਆਓ ਜੱਫਾ ਕਹਿੰਦੇ ਰਫੀਕ ਨੇ ਲਾ ਦਿੱਤਾ ਤੇ ਸਤਿਕਾਰ ਵੀ ਦਬੁਰਜੀ ਵਾਲੇ ਦੀਪ ਦਾ ਉਹਨੇ ਕੀਤਾ ਆਣ ਕੇ। ਆਹ ਹੁੰਦੀ ਹੈ ਮੇਰੇ ਵੀਰੋ ਸਤਿਕਾਰ, ਆਹ ਹੁੰਦੀ ਹੈ।
ਤੇ ਦੋ ਜੱਫੇ 3000 ਦੇ ਇਹਨਾਂ ਵੀਰਾਂ ਵੱਲੋਂ ਹੋਣਗੇ। ਲਾ ਸਾਹਮਣੇ ਫਰੰਦੀਪੁਰੀਆ ਗੋਪੀ, ਦੁਨੀਆ ਦਾ ਚੋਟੀ ਦਾ ਸਟਾਰ, ਕਿ ਡੌਲੇ ਉੱਤੇ ਸ਼ੇਰ ਬੁੱਕਦਾ, ਨਾਲੇ ਮੋਰਨੀਆਂ ਪੱਟਦੀਆਂ। ਪਰ ਇਧਰਲੀ ਸਾਈਡ ਫਤਾਹਪੁਰੀ ਏਕਮ ਦਾ ਜੱਫਾ, ਦੁਨੀਆ ਨੇ ਕਹਿੰਦੇ ਆਪ ਤਾੜੀਆਂ ਜੜਤੀਆਂ, ਦੁਨੀਆ ਨੇ ਆਪ ਤਾੜੀਆਂ ਲਗਾ ਦਿੱਤੀਆਂ। ਫੇਰ ਇੱਕ ਵਾਰ ਦੱਸੋ, ਫਤਾਹਪੁਰੀ ਏਕਮ ਦਾ ਜੱਫਾ ਕਿੱਦਾਂ ਦਾ ਲੱਗਾ? ਤਾੜੀਆਂ ਮਾਰ ਕੇ ਦੱਸੋ।
ਆਓ ਤਾੜੀਆਂ ਵੱਜ ਗਈਆਂ, ਆਓ ਲਲਕਾਰੇ ਵੱਜ ਗਏ, ਤਾੜੀਆਂ ਵੱਜ ਗਈਆਂ ਮੇਰੇ ਵੀਰੋ। ਮਾਨਾਂਵਾਲ ਖੁਰਦ ਪਿੰਡ ਆ, ਰਾਮ ਸਰਪੰਚ।